ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਹੈ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ, ਸੂਇਆ ਸਵਾਇਆ ਨਗ ਆ ਤੇ ਗੱਭਣ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ, ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ।
ਤਿੰਨ ਨਗ ਆ ਜੀ।
ਤਿੰਨ ਨਗ ਆ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ, ਤੀਜੇ ਸੂਏ ਵਾਸਤੇ ਸਵਾ ਚੌ ਮਹੀਨਿਆਂ ਦੀ ਗੱਭ ਆ, ਦਸ ਲੀਟਰ ਦੁੱਧ ਆ।
ਚੈੱਕ ਪਾਸ ਆ ਜੀ।
ਚੈੱਕ ਪਾਸ ਆ ਜੀ, ਸਵਾ ਚਾਰ ਮਹੀਨੇ ਦੀ ਗੱਭ ਆ, ਸੱਤ ਤਰੀਕ ਨੂੰ ਚੈੱਕ ਕਰਾਈ, ਸਵਾ ਚਾਰ ਮਹੀਨੇ ਦੀ ਗੱਭ ਆ ਜੀ।
ਸਵਾ ਚਾਰ ਮਹੀਨਿਆਂ ਦੀ। ਠੀਕ ਆ।
ਤੇ ਥਣਾਂ ਦੀ ਓਕੇ ਆ ਜੀ।
ਥਣਾਂ ਦੀ ਓਕੇ ਆ ਜੀ? ਠੀਕ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਬਾਕੀ ਤੋਰ ਕੇ ਦਿਖਾ ਦੀ ਵੀਰੇ। ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਥਣ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਨਿੱਗਰ ਆ, ਮਜ਼ਬੂਤ ਆ, ਸੰਭੀ ਪਲੀ ਆ। ਬਾਕੀ ਤੁਹਾਨੂੰ ਵੀ ਪਤਾ ਵੀਰੇ, ਜਿਹੜਾ ਜਰਸੀ ਦਾ ਦੁੱਧ ਹੁੰਦਾ ਉਹ ਸੰਘਣਾ ਹੀ ਹੁੰਦਾ ਵੀਰੇ, ਮੱਝਾਂ 'ਚ ਲਗਭਗ ਪੈਂਦਾ। ਮੁੱਠੀ ਵਾਲਾ ਥਣ ਆ, ਦਸ ਲੀਟਰ ਦੁੱਧ ਤੁਸੀਂ ਆਪਦਾ ਜੋਖ ਕੇ ਲੈ ਜਿਓ, ਮੋੜ ਲਿਆਓ ਵੀਰੇ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ ਜੀ। ਕੱਦ ਕਾਠ ਵੀ ਚੰਗਾ, ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ। ਤੇ ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਠੰਡੀ ਸੀਲ ਦੀ ਗਾਰੰਟੀ ਹੈ ਜੀ?
ਪੂਰੀ ਪੂਰੀ ਠੰਡੀ ਸੀਲ ਆ ਜੀ।
ਠੀਕ ਹੈ ਜੀ।
ਪੂਰੀ ਠੰਡੀ ਸੀਲ ਆ, ਕੋਈ ਕਿਸੇ ਤਰ੍ਹਾਂ ਦੀ।
ਠੀਕ ਹੈ ਬਾਈ। ਜਾਇਜ਼ ਡਿਮਾਂਡ ਜਿਹੜੇ ਲੈਣੇ ਹੀ ਆ ਜੀ।
ਪੰਜਾਹ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ।
ਹੋ ਜੂ ਮਾਣ ਤਾਣ ਜੀ?
ਹਾਂਜੀ ਹਾਂ।
ਠੀਕ ਹੈ ਵੀਰੇ। ਦੋ ਨੰਬਰ ਜਿਹੜਾ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ, ਮੂੰਹ ਛੇ ਦੰਦ ਆ ਜੀ। ਸੂਈ ਨੂੰ ਅੱਜ ਹੋ ਗਏ ਬਾਰਾਂ ਤੇਰਾਂ ਦਿਨ।
ਠੀਕ ਠੀਕ ਹੈ ਜੀ।
ਤੇ ਬਾਰਾਂ ਲੀਟਰ ਦੁੱਧ ਦਾ ਗਿਆਰਾਂ ਮੰਨ ਕੇ ਜਿਹਨੇ ਵੀ ਸੌਦਾ ਕਰਨਾ ਹੋਵੇ, ਗਿਆਰਾਂ ਮੰਨ ਕੇ ਕਰੇ।
ਬੱਚਾ ਕੀ ਹੈ ਜੀ?
ਉਹ ਅੱਛਾ ਮਗਰ। ਠੰਡੀ ਜੇਰ ਦੀ ਕੰਪਲੀਟ, ਠੰਡੀ ਸੀਲ ਪੂਰੀ ਹੈ।
ਜੇਰ ਦੀ ਕੰਪਲੀਟ ਹੈ ਜੀ? ਠੀਕ ਆ। ਸੂਆ ਪਹਿਲਾ ਜੀ, ਬੱਚਾ ਮਗਰ ਮੇਲ ਕਾਫ ਆ ਗਿਆ ਜੀ। ਜੇਰ ਦੀ ਕੰਪਲੀਟ ਆ। ਦੁੱਧ ਬਾਈ ਦੱਸਦਾ ਕਿ ਨੈਟ ਬਾਰਾਂ ਕਿਲੋ ਹੀ ਆ, ਤੁਸੀਂ ਗਿਆਰਾਂ ਮੰਨ ਕੇ ਸੌਦਾ ਕਰ ਸਕਦੇ ਆ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤੁਸੀਂ ਚਵਾਈ ਕਰਕੇ ਲੈ ਜਿਓ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ। ਬਾਕੀ ਦੁੱਧ ਜਿਹੜਾ ਇਹਦਾ ਵੀ ਆ ਵੀਰੇ ਮੱਝਾਂ ਵਰਗਾ ਹੀ ਹੋਊਗਾ, ਚੰਗੀ ਫੈਟ ਵਾਲਾ, ਸੋਹਣਾ ਕੱਟ ਵਾਲਾ ਹਵਾਨਾ, ਥਣਾਂ ਦੀ ਓਕੇ ਆ। ਕਿਲੋ ਤਾਂ ਘੱਟ ਦੱਸਿਆ ਕਿਉਂਕਿ ਕੋਈ ਵੀ ਵੀਰ ਚੱਲ ਕੇ ਆਵੇ ਤੇ ਸੌਖਾ ਹੋ ਜਾਂਦਾ, ਫਿਰ ਗੇੜਾ ਨਹੀਂ ਵੱਜਦਾ ਅਗਲੇ ਦਾ। ਬਾਕੀ ਕਿਤੋਂ ਵੀ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਹੁੰਨੇ ਤੇ ਆਪਦਾ ਚਾਹੇ ਚੋ ਕੇ ਲੈ ਜਾਇਆ ਕਰੋ ਜੀ। ਇਹਦੀ ਜਾਇਜ਼ ਜੀ ਡਿਮਾਂਡ, ਜਾਇਜ਼ ਜਮਾ ਜੀ।
ਇਹ ਉਣੰਜਾ ਹਜ਼ਾਰ ਚ ਮਾਣ ਤਾਨ ਹੋ ਜੂਗਾ।
ਜੋੜਾ ਲੈ ਜਾਓ ਜੀ ਕੋਈ।
ਵੱਧ ਹੋ ਜੂਗਾ।
ਠੀਕ ਆ ਬਾਈ। ਤੇ ਤਿੰਨ ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ।
ਦੂਜਾ ਸੂਆ ਸੂੰਦੀ ਆ, ਸੂਣ ਚ ਜੀ ਅੱਠ ਸੱਤ ਦਿਨ ਪਏ ਆ ਜੀ।
ਖੁੱਲੇ ਹੀ ਲੈ ਜਾਓ।
ਸੋ ਖੁੱਲੇ ਲੈ ਜੂ।
ਠੀਕ ਆ। ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਪੰਦਰਾਂ ਦੇ ਆਸ-ਪਾਸ ਪਿਆ ਜੂਗੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਅੱਗੇ ਤਾਂ ਅਗਲੀ ਸੇਵਾ 'ਤੇ ਡਿਪੈਂਡ ਆ। ਹੂੰ ਹਾਂ,
ਸੇਵਾ ਤੇ ਜੀ, ਸੇਵਾ ਤੇ ਸਮਝ ਤੇ ਬਈ ਤੁਸੀਂ ਆਪਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਕਰੋ, ਕਿਉਂਕਿ ਬਾਈ ਜਦੋਂ ਲੈ ਕੇ ਆਇਆ ਤੇ ਉਦੋਂ ਆਪਦੇ ਹਿਸਾਬ ਦੇ ਅੰਦਾਜ਼ੇ ਤੇ ਲੈ ਕੇ ਆਇਆ ਜੀ। ਦਿਨ ਆ ਜਿਹੜੇ ਲਗਭਗ ਹਫ਼ਤੇ ਦੇ ਆਸੇ-ਪਾਸੇ ਲੈ ਜੂਗੀ ਜੀ।
ਪੱਕਾ ਮੰਨਦੀ ਥੋੜਾ ਜਿਹਾ।
ਠੀਕ ਆ, ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਥੋੜਾ ਜਿਹਾ ਪੱਕੇ ਥਾਂ ਦਾ ਕਰਦੀ ਆ, ਕਿਉਂਕਿ ਕਈ ਵਾਰ ਨਾ ਪਸ਼ੂ ਕੱਚੇ ਥਾਂ ਤੋਂ ਆਇਆ ਹੁੰਦਾ ਗਾ ਤੇ ਫਿਰ ਨਵੇਂ ਥਾਂ ਜਦੋਂ ਪੱਕਾ ਹੁੰਦਾ ਥੋੜੀ ਜਿਹੀ ਦਿੱਕਤ ਆ ਹੀ ਜਾਂਦੀ ਆ। ਸੋਹਣਾ ਮੁੱਠੀ ਵਾਲਾ ਥਣ ਨਿਖੜਮਾ ਜੀ, ਬਾਕੀ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਹਵਾਨਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀ ਅੜਤਾਲੀ ਚ ਮਾਣ ਤਾਨ ਕਰ ਦਿਆਂਗੇ।
ਅੜਤਾਲੀ ਹਜ਼ਾਰ ਚੋਂ। ਠੀਕ ਆ ਜੀ।
ਹਾਂ,
ਇਹਦਾ ਵੀ ਬਾਈ ਕਹਿੰਦਾ ਮਾਨਤਾਨ ਅੜਤਾਲੀ ਹਜ਼ਾਰ ਰੁਪਏ ਚੋਂ ਕਰ ਦਾਂਗੇ। ਜੇ ਕੋਈ ਇਕੱਠੇ ਨਗ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂਗਾ।
ਜਰਸੀ ਕ੍ਰਾਸ ਆ ਇਹ।
ਠੀਕ ਹੈ, ਇਹ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਗਿਆ ਹਨਾ ਜੀ।
ਹਾਂ ਹਾਂ, ਠੰਡੀ ਠੰਡੀ ਸੀਲ ਪੂਰੀ, ਜਿਵੇਂ ਮਰਜ਼ੀ ਕੋਈ ਬੈਠਾ, ਜਿੱਦਾਂ ਦੀ ਮਰਜ਼ੀ।
ਦੁੱਧ ਇਹਦਾ ਵੀ ਸੰਘਣਾ ਹੋਊਗਾ। ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।